ਸਤਿ ਸ਼੍ਰੀ ਅਕਾਲ ਗੁਰੂ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਸਰ, ਮੈਨੂੰ ਸ਼ੂਗਰ ਸੀਗੀ।
ਹੂੰ।
ਹਾਂਜੀ, ਮੈਂ ਛੇ ਮਹੀਨੇ ਪਹਿਲਾਂ ਚੈੱਕ ਕਰਾਈ ਮਤਲਬ, ਤਾਂ ਮੈਨੂੰ ਇੱਕ ਸੌ ਸਤਵੰਜਾ ਸ਼ੂਗਰ ਨਿਕਲੀ ਜੀ।
ਹੂੰ।
ਉਸ ਤੋਂ ਦੋ ਮਹੀਨੇ ਬਾਅਦ ਮੈਂ ਚੈੱਕ ਕਰਾਈ ਤਾਂ ਇੱਕ ਸੌ ਤੇਤੀ ਨਿਕਲੀ ਜੀ।
ਹੂੰ।
ਤਾਂ ਇੱਕ ਮਹੀਨੇ ਬਾਅਦ ਫਿਰ ਚੈੱਕ ਕਰਾਈ, ਇੱਕ ਸੌ ਸਤਾਰਾਂ ਨਿਕਲੀ।
ਹੂੰ।
ਤਾਂ ਹੁਣ ਜੀ ਮੈਂ ਦੋ ਦਿਨ ਪਹਿਲਾਂ ਮਤਲਬ ਸ਼ੂਗਰ ਚੈੱਕ ਕਰਾਈ ਹੈ ਤਾਂ ਉਹ ਇੱਕ ਸੌ ਦੋ ਪੁਆਇੰਟ ਚਾਰ ਨਿਕਲੀ ਹੈ ਜੀ।
Very good.
ਹਾਂਜੀ।
ਇਹ ਤਾਂ ਬਿਲਕੁਲ ਠੀਕ ਹੈ। ਕੀ ਦਵਾਈ ਕੀ ਲੈ ਰਹੇ ਹੋ?
ਦਵਾਈ ਤਾਂ ਸਰ ਮੈਂ ਤੁਹਾਡੇ ਵਾਲੀ ਓ ਵਰਤ ਰਿਹਾ ਜੀ।
ਬਾਬੇ ਠੀਕ ਹੈ, ਬਿਲਕੁਲ ਹੈ। ਜਿਹੜਾ ਡਾਇਬਟੀਜ਼ ਕੰਟਰੋਲ ਪਾਊਡਰ ਹੈ, ਉਹ ਸਵੇਰੇ ਇੱਕ ਚਮਚਾ ਲੈਂਦੇ ਰਹੋ ਖਾਲੀ ਪੇਟ, ਇਹ ਕੰਟਰੋਲ ਹੀ ਰਹੂਗੀ। ਉਸ ਤੋਂ ਬਾਅਦ ਇਹ ਨਾ ਘਟੇ ਨਾ ਵਧੇ। ਇਹ ਡਾਇਬਟੀਜ਼ ਕੰਟਰੋਲ ਪਾਊਡਰ ਦਾ ਇੱਕੋ ਹੀ ਫਾਇਦਾ ਕਿ ਘਟੀ ਹੋਈ ਸ਼ੂਗਰ ਨੂੰ ਉੱਪਰ ਕਰਦਾ ਤੇ ਵਧੀ ਹੋਈ ਨੂੰ ਬੈਲੈਂਸ ਕਰ ਲੈਂਦਾ। ਤੇ ਛੇ ਕੁ ਮਹੀਨੇ ਬਾਅਦ ਅਸੀਂ ਇਹਦੀ ਡੋਜ਼ ਜਿਹੜੀ ਆ ਉਹ ਅੱਧਾ ਕੁ ਚਮਚਾ ਕਰ ਲੈਂਦੇ ਆ।
ਹਾਂਜੀ।
ਫਿਲਹਾਲ ਤੁਸੀਂ ਇੱਕ ਚਮਚ ਲੈਂਦੇ ਰਹੋ ਤੇ ਮਿਲ ਕੇ ਇੱਕ ਵਾਰੀ ਇਹਦੀ ਡੋਜ਼ ਸੈੱਟ ਕਰਾ ਲਿਓ ਕਦੀ ਵੀ।
ਹਾਂਜੀ। ਸਰ ਮੈਨੂੰ ਥੋੜ੍ਹੀ ਕਮਜ਼ੋਰੀ ਜਿਹੀ ਮਹਿਸੂਸ ਹੁੰਦੀ ਹੈ ਜੀ।
ਹਾਂ, ਉਹ ਜ਼ਰੂਰ ਹੈ। ਇਹ ਨਾ ਐਕਚੁਅਲੀ ਸ਼ੂਗਰ ਦੇ ਮਰੀਜ਼ ਦੇ ਵਿੱਚ ਆਉਂਦੀ ਹੈ, ਦਿਮਾਗੀ ਤੌਰ ਤੇ ਬਾਡੀ 'ਚ ਵੀਕਨੈਸ ਆਉਂਦੀ ਹੈ ਤੇ ਸੈਕਸ ਪਾਰਟ ਦੇ ਵਿੱਚ ਵੀਕਨੈਸ ਆਉਂਦੀ ਹੈ, ਜਿਵੇਂ ਸਾਡਾ ਰੋਮਾਂਸ ਲਾਈਫ ਖਰਾਬ ਹੋ ਜਾਂਦੀ ਹੈ।
ਹਾਂਜੀ।
ਉਹਦੇ ਵਾਸਤੇ ਬਹੁਤ ਵਧੀਆ ਪ੍ਰੋਡਕਟ ਹੈ ਸਾਡਾ ਐਕਸ ਪਲੱਸ ਗੋਲਡ ਕੈਪਸੂਲ ਹੈ ਤੇ ਗੱਭਰੂ ਪਾਊਡਰ ਹੈ।
ਹਾਂਜੀ ਹਾਂਜੀ।
ਇਹ ਦੋ ਪ੍ਰੋਡਕਟ ਹੈ ਸਾਡੇ, ਇਹਨਾਂ ਨੂੰ ਯੂਜ਼ ਕਰ ਲਿਓ।
ਹਾਂਜੀ।
ਜਿਹੜਾ ਡਾਇਬਟੀਜ਼ ਕਾਰਨ ਸਾਡੀ ਬਾਡੀ ਦੇ ਵਿੱਚ ਵੀਕਨੈਸ ਆਉਂਦੀ ਆ, ਉਹ ਸਾਰੀ ਕਵਰ ਹੋ ਜਾਂਦੀ ਹੈ। ਇਹ ਤਾਂ ਹੁੰਦਾ ਕੀ ਹੈ, ਬਲੱਡ ਔਰ ਵੀਰਜ ਦੀ ਕੁਆਲਿਟੀ ਅੱਛੀ ਹੋ ਜੇ, ਚਾਹੇ ਉਹ ਲੇਡੀਜ਼ ਹੈ ਚਾਹੇ ਜੈਂਟਸ ਆ, ਦੋਨਾਂ ਦੇ ਵਿੱਚ ਇਹ ਵੀਰਜ ਔਰ ਬਲੱਡ ਦੀ ਕੁਆਲਿਟੀ ਅੱਛੀ ਹੋ ਜੇ ਤਾਂ ਬਾਡੀ ਬਿਲਕੁਲ ਫਿੱਟ ਰਹਿੰਦੀ ਆ। ਤਾਂ ਇਹ ਦੋ ਚੀਜ਼ਾਂ ਤੁਸੀਂ ਯੂਜ਼ ਕਰ ਲਿਓ ਤਾਂ ਕਿ ਤੁਹਾਨੂੰ ਅੱਗੇ ਆਉਣ ਵਾਲੇ ਸਮੇਂ 'ਚ ਕੋਈ ਪ੍ਰੋਬਲਮ ਨਾ ਆਵੇ।
ਸਤਿ ਸ਼੍ਰੀ ਅਕਾਲ ਗੁਰੂ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਸਰ, ਮੈਨੂੰ ਸ਼ੂਗਰ ਸੀਗੀ।
ਹੂੰ।
ਹਾਂਜੀ, ਮੈਂ ਛੇ ਮਹੀਨੇ ਪਹਿਲਾਂ ਚੈੱਕ ਕਰਾਈ ਮਤਲਬ, ਤਾਂ ਮੈਨੂੰ ਇੱਕ ਸੌ ਸਤਵੰਜਾ ਸ਼ੂਗਰ ਨਿਕਲੀ ਜੀ।
ਹੂੰ।
ਉਸ ਤੋਂ ਦੋ ਮਹੀਨੇ ਬਾਅਦ ਮੈਂ ਚੈੱਕ ਕਰਾਈ ਤਾਂ ਇੱਕ ਸੌ ਤੇਤੀ ਨਿਕਲੀ ਜੀ।
ਹੂੰ।
ਤਾਂ ਇੱਕ ਮਹੀਨੇ ਬਾਅਦ ਫਿਰ ਚੈੱਕ ਕਰਾਈ, ਇੱਕ ਸੌ ਸਤਾਰਾਂ ਨਿਕਲੀ।
ਹੂੰ।
ਤਾਂ ਹੁਣ ਜੀ ਮੈਂ ਦੋ ਦਿਨ ਪਹਿਲਾਂ ਮਤਲਬ ਸ਼ੂਗਰ ਚੈੱਕ ਕਰਾਈ ਹੈ ਤਾਂ ਉਹ ਇੱਕ ਸੌ ਦੋ ਪੁਆਇੰਟ ਚਾਰ ਨਿਕਲੀ ਹੈ ਜੀ।
Very good.
ਹਾਂਜੀ।
ਇਹ ਤਾਂ ਬਿਲਕੁਲ ਠੀਕ ਹੈ। ਕੀ ਦਵਾਈ ਕੀ ਲੈ ਰਹੇ ਹੋ?
ਦਵਾਈ ਤਾਂ ਸਰ ਮੈਂ ਤੁਹਾਡੇ ਵਾਲੀ ਓ ਵਰਤ ਰਿਹਾ ਜੀ।
ਬਾਬੇ ਠੀਕ ਹੈ, ਬਿਲਕੁਲ ਹੈ। ਜਿਹੜਾ ਡਾਇਬਟੀਜ਼ ਕੰਟਰੋਲ ਪਾਊਡਰ ਹੈ, ਉਹ ਸਵੇਰੇ ਇੱਕ ਚਮਚਾ ਲੈਂਦੇ ਰਹੋ ਖਾਲੀ ਪੇਟ, ਇਹ ਕੰਟਰੋਲ ਹੀ ਰਹੂਗੀ। ਉਸ ਤੋਂ ਬਾਅਦ ਇਹ ਨਾ ਘਟੇ ਨਾ ਵਧੇ। ਇਹ ਡਾਇਬਟੀਜ਼ ਕੰਟਰੋਲ ਪਾਊਡਰ ਦਾ ਇੱਕੋ ਹੀ ਫਾਇਦਾ ਕਿ ਘਟੀ ਹੋਈ ਸ਼ੂਗਰ ਨੂੰ ਉੱਪਰ ਕਰਦਾ ਤੇ ਵਧੀ ਹੋਈ ਨੂੰ ਬੈਲੈਂਸ ਕਰ ਲੈਂਦਾ। ਤੇ ਛੇ ਕੁ ਮਹੀਨੇ ਬਾਅਦ ਅਸੀਂ ਇਹਦੀ ਡੋਜ਼ ਜਿਹੜੀ ਆ ਉਹ ਅੱਧਾ ਕੁ ਚਮਚਾ ਕਰ ਲੈਂਦੇ ਆ।
ਹਾਂਜੀ।
ਫਿਲਹਾਲ ਤੁਸੀਂ ਇੱਕ ਚਮਚ ਲੈਂਦੇ ਰਹੋ ਤੇ ਮਿਲ ਕੇ ਇੱਕ ਵਾਰੀ ਇਹਦੀ ਡੋਜ਼ ਸੈੱਟ ਕਰਾ ਲਿਓ ਕਦੀ ਵੀ।
ਹਾਂਜੀ। ਸਰ ਮੈਨੂੰ ਥੋੜ੍ਹੀ ਕਮਜ਼ੋਰੀ ਜਿਹੀ ਮਹਿਸੂਸ ਹੁੰਦੀ ਹੈ ਜੀ।
ਹਾਂ, ਉਹ ਜ਼ਰੂਰ ਹੈ। ਇਹ ਨਾ ਐਕਚੁਅਲੀ ਸ਼ੂਗਰ ਦੇ ਮਰੀਜ਼ ਦੇ ਵਿੱਚ ਆਉਂਦੀ ਹੈ, ਦਿਮਾਗੀ ਤੌਰ ਤੇ ਬਾਡੀ 'ਚ ਵੀਕਨੈਸ ਆਉਂਦੀ ਹੈ ਤੇ ਸੈਕਸ ਪਾਰਟ ਦੇ ਵਿੱਚ ਵੀਕਨੈਸ ਆਉਂਦੀ ਹੈ, ਜਿਵੇਂ ਸਾਡਾ ਰੋਮਾਂਸ ਲਾਈਫ ਖਰਾਬ ਹੋ ਜਾਂਦੀ ਹੈ।
ਹਾਂਜੀ।
ਉਹਦੇ ਵਾਸਤੇ ਬਹੁਤ ਵਧੀਆ ਪ੍ਰੋਡਕਟ ਹੈ ਸਾਡਾ ਐਕਸ ਪਲੱਸ ਗੋਲਡ ਕੈਪਸੂਲ ਹੈ ਤੇ ਗੱਭਰੂ ਪਾਊਡਰ ਹੈ।
ਹਾਂਜੀ ਹਾਂਜੀ।
ਇਹ ਦੋ ਪ੍ਰੋਡਕਟ ਹੈ ਸਾਡੇ, ਇਹਨਾਂ ਨੂੰ ਯੂਜ਼ ਕਰ ਲਿਓ।
ਹਾਂਜੀ।
ਜਿਹੜਾ ਡਾਇਬਟੀਜ਼ ਕਾਰਨ ਸਾਡੀ ਬਾਡੀ ਦੇ ਵਿੱਚ ਵੀਕਨੈਸ ਆਉਂਦੀ ਆ, ਉਹ ਸਾਰੀ ਕਵਰ ਹੋ ਜਾਂਦੀ ਹੈ। ਇਹ ਤਾਂ ਹੁੰਦਾ ਕੀ ਹੈ, ਬਲੱਡ ਔਰ ਵੀਰਜ ਦੀ ਕੁਆਲਿਟੀ ਅੱਛੀ ਹੋ ਜੇ, ਚਾਹੇ ਉਹ ਲੇਡੀਜ਼ ਹੈ ਚਾਹੇ ਜੈਂਟਸ ਆ, ਦੋਨਾਂ ਦੇ ਵਿੱਚ ਇਹ ਵੀਰਜ ਔਰ ਬਲੱਡ ਦੀ ਕੁਆਲਿਟੀ ਅੱਛੀ ਹੋ ਜੇ ਤਾਂ ਬਾਡੀ ਬਿਲਕੁਲ ਫਿੱਟ ਰਹਿੰਦੀ ਆ। ਤਾਂ ਇਹ ਦੋ ਚੀਜ਼ਾਂ ਤੁਸੀਂ ਯੂਜ਼ ਕਰ ਲਿਓ ਤਾਂ ਕਿ ਤੁਹਾਨੂੰ ਅੱਗੇ ਆਉਣ ਵਾਲੇ ਸਮੇਂ 'ਚ ਕੋਈ ਪ੍ਰੋਬਲਮ ਨਾ ਆਵੇ।